ਹਾਂਜੀ, ਸਵਾਗਤ ਹੈ ਤੁਹਾਡਾ Maan Sahib ਚੈਨਲ ਤੇ। ਲਓ ਜੀ, ਅੱਜ ਆਪਾਂ ਜਿਹੜੀ ਆਪਣੀ ਗਾਂ ਬਿਮਾਰ ਆ ਕਾਫੀ ਮਹੀਨੇ ਸਾਰੇ ਤੋਂ, ਤੇ ਉਹਨੂੰ ਬਾਹਲੀ ਵੀਕਨੈਸ ਹੋ ਗਈ ਸੀ, ਕੋਈ ਸਮਝ ਨਹੀਂ ਸੀ ਲੱਗਦੀ ਉਹਦੀ। ਵੈਸੇ ਤਾਂ ਪਹਿਲਾਂ ਨਾਲੋਂ ਤਾਂ ਕੁਛ ਠੀਕ ਸੀਗੀ, ਪਰ ਵੀਕਨੈਸ ਬਾਹਲੀ ਸੀ, ਠੀਕ ਨਹੀਂ ਸੀ ਹੁੰਦੀ ਜਿਵੇਂ ਖੁਰਾਕ ਖਾਂਦੀ ਸੀ। ਤੇ ਆਪਾਂ ਇਹਦੇ ਟੈਸਟ ਕਰਵਾਏ ਹੈਗੇ ਸਾਰੇ। ਕਿਸੇ ਦੇ ਪਸ਼ੂ ਨੂੰ ਹਨਾ ਲਗਾਤਾਰ ਬੁਖਾਰ ਚੜ੍ਹਦਾ ਕਈ ਦਿਨ, ਟੈਸਟ ਕਰਵਾ ਲੈਣਾ ਚਾਹੀਦਾ। ਤੇ ਹੁਣ ਖੂਨ ਘਟਣ ਦੀ ਬਿਮਾਰੀ ਬਹੁਤ ਜ਼ਿਆਦਾ ਵਧੀ ਹੋਈ ਆ। ਇਹਦਾ ਨਾ ਬਲੱਡ 5 ਗ੍ਰਾਮ ਹੀ ਰਹਿ ਗਿਆ ਵਿੱਚ, ਤਾਂ ਕਰਕੇ ਫਿਰ ਉਹ ਟੈਸਟ 'ਚ ਆਇਆ ਗਾ। ਹੋਰ ਕੋਈ ਘਾਟ ਨਹੀਂ ਇਹਨੂੰ, ਇਕੱਲੀ ਬਲੱਡ ਦੀ ਘਾਟ ਆ। ਉਹਦੇ ਵਾਸਤੇ ਆਪਾਂ ਨੂੰ ਉਹਨਾਂ ਨੇ ਇੱਕ ਦਵਾਈ ਦਿੱਤੀ ਹੈ, ਲਿਖੀ ਸੀ, ਆਪਾਂ ਲਿਆਏ ਆ ਤੇ ਉਹ ਦੇ ਰਹੇ ਆ ਇਹਨੂੰ, ਦੋ ਟਾਈਮ ਦੇਣੀ ਹੈਗੀ। ਤੇ ਹੁਣ ਦੇਖਦੇ ਹਾਂ ਆਪਾਂ ਇਹਦੇ ਨਾਲ ਕੀ ਫਰਕ ਪੈਂਦਾ ਗਾ। ਵੈਸੇ ਤਾਂ ਇਹਨੇ ਪੀਣੀ ਨਹੀਂ ਹੈਗੀ, ਫਿਰ ਇਹਦੇ ਨਾਲ ਹੀ ਦਿੰਦੀ ਹੁੰਦੀ ਮੈਂ। ਬੋਤਲ ਜਿਹੀ ਰੱਖੀ ਹੋਈ ਹੈ ਮੇਰੀ, ਇਹ ਅੱਗੇ ਤੋਂ ਲੰਬੀ ਜਿਹੀ ਹੈ, ਵਧੀਆ ਦਿੱਤੀ ਜਾਂਦੀ ਇਹਦੇ ਨਾਲ ਦਵਾਈ, ਨਾ ਡੁੱਲਦੀ ਨਹੀਂ ਬਿਲਕੁਲ ਵੀ। ਤੇ ਇੱਕ ਆਪਾਂ ਘਰੇਲੂ ਨੁਕਤਾ ਹੋਰ ਕਰਾਂਗੇ। ਉਹ ਘਰੇਲੂ ਚੀਜ਼ ਆਪਣੇ ਗੁੜ ਆਮ ਹੀ ਹੁੰਦਾ ਗਾ, ਜਾਂ ਸ਼ੱਕਰ ਲੈ ਲਓ ਜਾਂ ਗੁੜ ਲੈ ਲਓ। ਆਪਣੇ ਸ਼ੱਕਰ ਹੈ ਨਹੀਂ ਸੀ ਅੱਜ, ਤੇ ਆਪਾਂ ਗੁੜ ਲੈ ਲਿਆ, ਦੋ ਡਲੇ ਗੁੜ ਦੇ ਲੈ ਲਏ। ਵੈਸੇ ਤਾਂ ਜੀ ਦੇਖੋ, ਜੇ ਆਪਾਂ ਉਬਾਲ ਕੇ ਗੁੜ ਪਾਉਣ ਦਾ ਗਰਮ ਹੁੰਦਾ, ਤੇ ਭੰਨ ਕੇ ਗੁੜ ਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਪੂਰਾ ਭੰਨ ਲਿਆ ਆਪਾਂ। ਭੰਨ ਕੇ ਗੁੜ ਬਾਲਟੀ 'ਚ ਪਾ ਲਾਂਗੇ। ਬਾਲਟੀ 'ਚ ਪਾ ਕੇ ਆਹ ਦੇਖੋ, ਆਪਣਾ ਵੀਡੀਓ ਬਣਾਉਣ ਸਮੇਂ ਇਹਨੇ ਮੂਹਰੇ ਰਹਿਣਾ ਹਮੇਸ਼ਾ, ਇਹਨੇ ਵੀਡੀਓ ਨਾਲ ਹੀ ਬਣਾਉਣੀ ਆ, ਕਿਉਂਕਿ ਮੈਨੂੰ ਨਾਲ ਹੀ ਰਹਿੰਦਾ ਗਾ। ਆਹ ਦੇਖੋ, ਹੁਣ ਇਹਨੂੰ ਐ ਵੀ ਪਤਾ ਵੀ ਵੀਡੀਓ ਬਣਦੀ ਆ, ਹੁਣ ਖੜੂਗਾ ਚੰਗੀ ਤਰ੍ਹਾਂ ਆਰਾਮ ਨਾਲ। ਬਹੁਤ ਖਰਾਬ ਹੈ ਦੇਖੋ। ਹੁਣ ਆਪਾਂ ਇਹ 'ਚ ਪਾਣੀ ਪਾ ਲਾਂਗੇ। ਪਾਣੀ ਪਾ ਕੇ ਇਹਦੇ ਵਿੱਚ ਪਾਣੀ ਪਾ ਲਾਂਗੇ, ਅੱਧੀ ਕੁ ਬਾਲਟੀ ਕਰ ਲਾਂਗੇ। ਜੇ ਕਿਸੇ ਦੇ ਘੜਾ ਹੈਗਾ ਹਨਾ, ਘੜੇ 'ਚ ਭਿਉਂ ਕੇ ਰੱਖ ਦਿਓ, ਉਹ ਵਾਲਾ ਵਧੀਆ ਹੁੰਦਾ ਗਾ ਘੜੇ 'ਚ। ਇੱਕ ਪਾਸੇ ਆਟੇ ਦਾ ਪੇੜਾ ਲਾ ਦਿਓ, ਗਿੱਲੇ ਆਟੇ ਦਾ ਘੜੇ ਦੇ, ਤੇ ਵਿੱਚ ਗੁੜ ਜਾਂ ਸ਼ੱਕਰ ਭਿਉਂ ਦਿਓ।
ਉਹ ਬਹੁਤ ਵਧੀਆ ਚੀਜ਼ ਆ। ਤੇ ਹੁਣ ਆਪਾਂ ਇਹਨੂੰ ਘੋਲ ਦਾਂਗੇ ਜਮਾਂ, ਘੋਲ ਕੇ ਢੱਕ ਕੇ ਰੱਖ ਦਾਂਗੇ। ਸ਼ਾਮ ਦਾ ਵੇਲਾ ਹੁਣ, ਸੁਬਾਹ ਖਾਲੀ ਪੇਟ ਇਹਨੂੰ ਪਿਆ ਦਾਂਗੇ ਇਹ 'ਚ ਹੋਰ। ਲਓ ਜੀ, ਆਪਣੀ ਰਸੋਈ 'ਚ ਟਾਇਲਸ ਲਾਤੀ, ਇਹਦਾ ਕੰਮ ਨਿਬੜ ਗਿਆ। ਨੀਚੇ ਵੀ ਲਾਤਾ, ਨੀਚੇ ਤਾਂ ਆਪਾਂ ਬਸ ਇਹੋ ਜਿਹਾ ਲਾਇਆ, ਠੀਕ ਜਿਹੇ ਰੇਟ ਵਾਲਾ ਲਾਇਆ, ਬਾਹਲਾ ਮਹਿੰਗਾ ਨਹੀਂ। ਤੇ ਆਹ ਲਾ ਲਿਆ ਆਪਾਂ ਦੀਵਾਰਾਂ ਤੇ, ਬਸ ਇੱਧਰ ਸੀਸਾ ਰਹਿ ਗਿਆ ਪਾਉਣ ਵਾਲਾ ਤੇ ਗੇਟ ਰਹਿ ਗਿਆ ਬਸ। ਇਹ ਦੇਖਦੇ ਹਾਂ, ਜਦੋਂ ਥੋੜ੍ਹਾ ਜਿਹਾ ਠੀਕ ਜਿਹਾ ਲੱਗਿਆ ਨਾ, ਫੇਰ ਲਾ ਲਾਂਗੇ। ਚਲੋ, ਤੇ ਹੁਣ ਆ ਨਾ ਆਪਣੀਆਂ ਪਹਿਲਾਂ ਵਾਲੀਆਂ ਪੁਰਾਣੀਆਂ ਕੰਧਾਂ ਕਰਕੇ, ਇੱਧਰ ਤਾਂ ਆਹ ਨਾ ਨਵੀਆਂ ਕੰਧਾਂ ਸਾਰੀਆਂ, ਆਹ ਪੁਰਾਣੀ ਹੈਗੀ। ਇਹ ਸਾਰਾ ਹੁਣ ਭੈੜਾ ਲੱਗਦਾ ਗਾ। ਦੇਖੋ, ਪਹਿਲਾਂ ਇੱਥੇ ਉੱਪਰੋਂ ਪਾਣੀ ਆਉਂਦਾ ਸੀ, ਪਰਨਾਲਾ ਲਾਇਆ ਹੋਇਆ ਸੀਗਾ, ਤਾਂ ਕਰਕੇ ਆਹ ਸਾਰੀ ਕੰਧ ਖਰਾਬ ਆ ਗਈ। ਇਸ ਕਰਕੇ ਕੱਲ੍ਹ ਨੂੰ ਆਪਾਂ ਕਲਰ ਕਰਾਉਣ ਦੀ ਸਲਾਹ ਗੀ, ਸ਼ਾਇਦ ਕਲਰ ਵਾਲਾ ਭਾਈ ਆ ਜਾਊਗਾ ਕੱਲ੍ਹ ਨੂੰ। ਆ ਲਿਆਂਦਾ ਪਿਆ ਕਲਰ, ਕਲਰ ਕਰਵਾਵਾਂਗੇ, ਫਿਰ ਤੁਹਾਨੂੰ ਸਾਰੀ ਕੰਪਲੀਟ ਲੁੱਕ ਦਿਖਾਵਾਂਗੇ। ਤੇ ਅੱਜ ਆਪਣੇ ਸਾਰਾ ਸਮਾਨ ਖਿਲਰਿਆ ਹੋਇਆ ਬਾਹਰੇ, ਕੱਢਿਆ ਹੋਇਆ ਸਾਰਾ ਕੁਛ। ਆ ਦੇਖੋ, ਆਹ ਰੂਮ 'ਚ ਵੀ ਟਾਇਲ ਲੱਗਣੀ ਹੈਗੀ ਤੇ ਇਸ ਕਰਕੇ ਇਹਦਾ ਸਾਰਾ ਸਮਾਨ ਬਾਹਰ ਕੱਢਤਾ, ਬੈੱਡ ਵਗੈਰਾ ਕੱਢੇ ਹੋਏ ਆ। ਆ ਦੇਖੋ, ਅੱਜ ਹਲੇ ਰੋੜੀ ਪਾਈ ਹੈਗੀ, ਕੱਲ੍ਹ ਨੂੰ ਲਾਉਣੀ ਸਟਾਰਟ ਹੋ ਜੂਗੀ। ਸਾਰਾ ਸਮਾਨ ਆਪਣਾ ਦੇਖੋ ਬਾਹਰ ਪਿਆ ਗਾ। ਜੇ ਮੀਂਹ ਆ ਗਿਆ ਤਾਂ ਚੱਕ ਚੱਕ ਕੇ ਇੱਕ ਵਾਰ ਅੰਦਰ ਸੁੱਟਣਾ ਪਊਗਾ। ਆਹ ਟਾਇਲ ਲਿਆਂਦੀ ਪਈ ਹੈਗੀ, ਸਾਰੀ ਲਾ ਦਾਂਗੇ। ਆ ਦੇਖੋ, ਅੱਜ ਬੈੱਡ ਸਾਡੇ ਇੱਧਰ ਲਾਏ ਪਏ ਆ, ਆਹ ਸਲੇਟਾਂ ਨੀਚੇ ਜਿਹੜਾ ਆਪਾਂ ਸ਼ੈੱਡ ਪਾਇਆ ਸੀ, ਉਹਦੇ ਨੀਚੇ ਲਾਏ ਪਏ ਆ ਸਾਰੇ।